ਮਿੱਤਰੋ, ਰਾਤ ਦੇ ਦਸ ਵਜੇ ਪਏ ਨੇ, ਤੁਸੀਂ ਮੀਂਹ ਦੇਖੋ, ਇੰਨਾ ਜ਼ਿਆਦਾ ਜੋਰਾਂ ਸ਼ੋਰਾਂ ਨਾਲ ਮੀਂਹ ਉਤਰਿਆ ਇੱਥੇ ਸ਼ੰਭੂ ਬਾਰਡਰ ਤੇ।
ਕਿਸਾਨ ਲਗਾਤਾਰ farmer protest ਵਿੱਚ ਡਟੇ ਹੋਏ ਨੇ ਅਤੇ ਇਸ ਪ੍ਰੋਟੈਸਟ ਵਿੱਚ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਹਾਨੂੰ ਦੱਸ ਦਈਏ, ਬੀਤੀ ਰਾਤ ਸ਼ੰਭੂ ਬਾਰਡਰ ਤੇ ਗੜੇਮਾਰੀ ਹੋਈ ਅਤੇ ਉੱਥੇ ਹੀ ਖਨੌਰੀ ਬਾਰਡਰ ਤੇ ਭਾਰੀ ਮੀਂਹ ਪਿਆ, ਜਿਸ ਦੀਆਂ ਤਸਵੀਰਾਂ ਤੇ ਵੀਡੀਓਜ਼ ਤੁਸੀਂ ਸਕਰੀਨ ਉੱਪਰ ਦੇਖ ਸਕਦੇ ਹੋ। ਇਸ ਦੇ ਨਾਲ ਕਿਸਾਨਾਂ ਨੂੰ ਭਾਰੀ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ। ਕਿਸਾਨਾਂ ਨੇ ਟਰਾਲੀਆਂ ਦੇ ਵਿੱਚ ਰਾਤ ਕੱਢੀ, ਆਪਣੇ ਟਰੈਕਟਰ ਟਰਾਲੀਆਂ ਨੂੰ ਲੜਾਂ ਦੇ ਨਾਲ ਢੱਕਿਆ ਅਤੇ ਜਿਉਂ-ਤਿਉਂ ਆਪਣੇ ਆਪ ਨੂੰ ਮੀਂਹ ਤੋਂ ਬਚਾਇਆ। ਉੱਥੇ ਹੀ ਕੁਝ ਕੁ ਲੋਕ ਇਹ ਵੀ ਕਮੈਂਟ ਕਰ ਰਹੇ ਨੇ ਕਿ ਕਿਸਾਨਾਂ ਦਾ ਤਾਂ ਇਸ ਵੇਲੇ ਰੱਬ ਵੀ ਸਾਥ ਨਹੀਂ ਦੇ ਰਿਹਾ, ਪਰ ਤੁਹਾਨੂੰ ਦੱਸ ਦਈਏ, ਪੰਜਾਬੀ ਨੌਜਵਾਨ ਇਸ ਤਰ੍ਹਾਂ ਦਾ ਕੁਝ ਨਹੀਂ ਸੋਚਦੇ। ਉਹਨਾਂ ਦਾ ਕਹਿਣਾ ਹੈ ਕਿ ਰੱਬ ਜੋ ਵੀ ਕਰਦਾ ਹੈ ਚੰਗਾ ਕਰਦਾ ਹੈ ਅਤੇ ਸਾਨੂੰ ਮਾਲਕ ਦੀ ਰਜ਼ਾ ਵਿੱਚ ਰਹਿਣਾ ਆਉਂਦਾ ਹੈ। ਜਿੱਥੇ ਇੰਨੀਆਂ ਪਾਣੀ ਦੀਆਂ ਬੌਛਾਰਾਂ ਝੱਲ ਲਈਆਂ ਤਾਂ ਮੀਂਹ ਕੀ ਚੀਜ਼ ਹੈ। ਬਾਕੀ ਤੁਸੀਂ ਪੰਜਾਬੀ ਕਿਸਾਨਾਂ ਅਤੇ ਨੌਜਵਾਨਾਂ ਦੇ ਲਈ ਕਮੈਂਟ ਸੈਕਸ਼ਨ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਐਂਡ ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਤੇ ਕਿਸਾਨਾਂ ਵਿਚਾਲੇ ਸਹਿਮਤੀ ਹੋ ਪਾਏਗੀ ਜਾਂ ਫਿਰ ਕਿਸਾਨਾਂ ਨੂੰ ਦਿੱਲੀ ਕੂਚ ਕਰਨਾ ਪਵੇਗਾ? ਇਸ ਬਾਰੇ ਵੀ ਆਪਣੀ ਰਾਏ ਜ਼ਰੂਰ ਦੱਸਣਾ। ਆਪਾਂ ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।